ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਨੇ, बड़ी गौर से सुन रहा था ज़माना, हम ही सौ गए दास्तां कहते कहते। ਜਦੋਂ ਸਮਾਜ ਦੇ ਵਿੱਚ ਕੋਈ ਨਾ ਕੋਈ ਵਿਅਕਤੀ, ਭਾਵੇਂ ਉਹ ਕਰਮ ਚੰਗਾ ਕਰ ਰਿਹਾ ਹੁੰਦਾ, ਭਾਵੇਂ ਬੁਰਾ ਕਰ ਰਿਹਾ ਹੁੰਦਾ, ਸਮਾਜ ਦੀਆਂ ਨਜ਼ਰਾਂ ਜਿਹੜੀਆਂ ਉਸ ਸੱਜਣ ਤੇ ਹੁੰਦੀਆਂ ਨੇ। ਹਾਰਡ ਵਰਕ ਅਕੈਡਮੀ ਜਦੋਂ ਸਟਾਰਟ ਕਰੀ ਆ 2020 ਦੇ ਵਿੱਚ, ਉਦੋਂ ਸਿਰਫ ਪੰਜ ਬੱਚੇ ਸੀ। ਪੰਜ ਬੱਚਿਆਂ ਤੋਂ ਇਲਾਵਾ ਸਾਡੇ ਕੋਲ ਕਿਸੇ ਕਿਸਮ ਦੀ ਕੋਈ ਸਾਧਨ ਸਹੂਲਤ ਨਹੀਂ ਸੀ। ਜਦੋਂ ਇਹ ਅਕੈਡਮੀ ਦਾ ਮੈਸੇਜ ਘਰ ਘਰ ਵਿੱਚ ਗਿਆ ਤੇ ਪਿੰਡ ਦੇ ਹਰ ਸੱਜਣ ਨੇ, ਸਾਡੀ ਸਤਿਕਾਰਯੋਗ ਪੰਚਾਇਤ ਨੇ ਔਰ ਨਗਰ ਨਿਵਾਸੀਆਂ ਨੇ ਸਾਡਾ ਇਸ ਅਕੈਡਮੀ ਨੂੰ ਔਰ ਸਾਨੂੰ ਪੂਰਨ ਸਹਿਯੋਗ ਦਿੱਤਾ, ਹਰ ਪੱਖ ਤੋਂ ਦਿੱਤਾ, ਭਾਵੇਂ ਉਹ ਡਾਈਟ ਆ, ਭਾਵੇਂ ਪੈਸਾ। ਇਸ ਲੜੀ ਦੇ ਤਹਿਤ ਚੱਲਦਿਆਂ ਸਾਡੇ ਸਤਿਕਾਰਯੋਗ ਪ੍ਰਿੰਸੀਪਾਲ ਸਰਦਾਰ ਚਮਕੌਰ ਸਿੰਘ ਜੀ, ਉਹਨਾਂ ਦੀ ਕੋਸ਼ਿਸ਼ ਕਹਿ ਲਓ, ਹਿੰਮਤ ਕਹਿ ਲਓ, ਉਹਨਾਂ ਦੇ ਸਦਕਾ ਅੱਜ ਸਾਨੂੰ ਆਹ ਗੱਦਾ ਜਿਹੜਾ ਤਕਰੀਬਨ ਕੀਮਤ ਇਹਦੀ 3.5 ਲੱਖ ਰੁਪਏ ਆ, ਉਹਨਾਂ ਦੀ ਬਦੌਲਤ ਇਹ ਪ੍ਰਾਪਤ ਹੋਇਆ। ਸਤਿਕਾਰਯੋਗ ਡੀਪੀ ਸਰਦਾਰ ਗੁਰਪ੍ਰੀਤ ਸਿੰਘ ਜੀ, ਉਹਨਾਂ ਦੀ ਬਦੌਲਤ ਸਮੂਹ ਸਟਾਫ, ਲੜਕੀਆਂ ਦੇ ਸਕੂਲ ਦੇ ਪ੍ਰਿੰਸੀਪਾਲ ਸਰਦਾਰ ਕੁਲਵਿੰਦਰ ਸਿੰਘ ਜੀ, ਉਹਨਾਂ ਦੇ ਔਰ ਮੇਰੀ ਸਮੁੱਚੀ ਟੀਮ, ਬਾਈ ਬਲਕਾਰ ਜੀ, ਬਲਜਿੰਦਰ ਖਾਨ ਜੀ, ਗੋਰਾ ਜੀ, ਪੋਪੀ ਜੀ, ਬਾਈ ਦਰਸ਼ਨ ਜੀ, ਬਾਬਾ ਜੀ ਔਰ ਸਮੂਹ ਬੱਚੇ। ਮੈਂ ਆਪਣੇ ਵੱਲੋਂ ਸਮੂਹ ਨਗਰ ਨਿਵਾਸੀਆਂ ਦਾ, ਪੰਚਾਇਤ ਦਾ ਔਰ ਪ੍ਰਿੰਸੀਪਲ ਸਾਹਿਬ ਦਾ, ਸਰਦਾਰ ਚਮਕੌਰ ਸਿੰਘ ਜੀ, ਡੀਪੀ ਮਾਸਟਰ ਸਰਦਾਰ ਗੁਰਪ੍ਰੀਤ ਸਿੰਘ ਜੀ ਔਰ ਲੜਕੀਆਂ ਵਾਲੇ ਸਕੂਲ ਦੇ ਪ੍ਰਿੰਸੀਪਾਲ ਸਰਦਾਰ ਕੁਲਵਿੰਦਰ ਸਿੰਘ ਜੀ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡੀ ਵੱਡੀ ਰਕਮ ਦੀ, ਮਤਲਬ ਸਾਨੂੰ ਇਹ ਸਖਤ ਜ਼ਰੂਰਤ ਸੀ, ਕਿਉਂਕਿ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਜਿਹੜਾ ਪਹਿਲਾਂ ਵਾਲਾ ਜਿਹੜਾ ਸਾਡਾ ਹਾਈ ਜੰਪ ਦਾ ਗਰਾਊਂਡ ਆ, ਉਹ ਦਿਖਾ ਦਿੱਤਾ ਜਾਵੇ। ਹੁਣ ਤੱਕ ਅਸੀਂ ਜਦੋਂ ਨੈਸ਼ਨਲ ਦੇ ਵਿੱਚ ਗਏ ਆ, ਹਾਈ ਜੰਪ ਦੇ ਵਿੱਚ ਹੀ ਸਭ ਤੋਂ ਸਾਡੀਆਂ ਜਿਹੜੀਆਂ ਪੋਜੀਸ਼ਨਾਂ ਨੇ, ਉਹ ਨੈਸ਼ਨਲ ਤੱਕ ਪਹੁੰਚੀਆਂ ਨੇ। ਨੈਸ਼ਨਲ ਤੱਕ ਦੇ ਹਾਰਨ ਦਾ ਜਿਹੜਾ ਸਾਡਾ ਵੱਡਾ ਕਾਰਨ ਸੀ, ਉਹ ਸਾਡੇ ਕੋਲੇ ਚੰਗੀ ਸਾਧਨ ਸਹੂਲਤ ਨਾ ਹੋਣ ਕਰਕੇ ਉੱਥੋਂ ਸਾਨੂੰ ਜਿਹੜੀ ਨਮੋਸ਼ੀ ਜਾਂ ਹਾਰ ਦਾ ਸਾਹਮਣਾ ਕਰਨਾ ਪਿਆ। ਮੈਂ ਇਹ ਆਸ ਉਮੀਦ ਕਰਦਾ, ਕਿਉਂਕਿ ਹੁਣ ਸਾਡੇ ਕੋਲੇ ਉਹ ਸਹੂਲਤ ਤੁਹਾਡੇ ਸਹਿਯੋਗ ਸਦਕਾ ਪ੍ਰਾਪਤ ਹੋ ਗਈ ਆ ਤੇ ਅੱਗੇ ਜਿਹੜੀਆਂ ਮੰਜ਼ਿਲਾਂ ਨੇ, ਆਪਾਂ ਨੈਸ਼ਨਲ ਹੋਣ ਭਾਵੇਂ ਇੰਟਰਨੈਸ਼ਨਲ, ਉਹ ਸਰ ਕਰਾਂਗੇ। ਤੁਹਾਡਾ ਦੁਬਾਰੇ ਫੇਰ ਸਾਰਿਆਂ ਦਾ ਧੰਨਵਾਦ। ਦੁਬਾਰਾ ਫੇਰ ਮੇਰੇ ਵੱਲੋਂ ਸਰਦਾਰ ਚਮਕੌਰ ਸਿੰਘ ਜੀ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ Mandi kalan, ਬਹੁਤ ਬਹੁਤ ਧੰਨਵਾਦ ਕਰਦਾ। Thank you, ਮਿਹਰਬਾਨੀ, ਰੱਬ ਰਾਖਾ।